ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ 51ਵਾਂ ਰਾਜ ਹੋ ਸਕਦਾ, ਟਰੰਪ ਨੇ ਟਰੂਡੋ ਨਾਲ ਮਾਰੇ ਲਾਗੋ ਡਿਨਰ ਦੌਰਾਨ ਕੀਤਾ ਮਜ਼ਾਕ। ਫੋਕਸ ਨਿਊਜ਼ ਦੀ ਰਿਪੋਰਟ ਦੇ ਅਨੁਸਾਰ donald trump ਨੇ ਸ਼ੁੱਕਰਵਾਰ ਨੂੰ justin trudeau ਨਾਲ ਮਾਰੇ ਲਾਗੋ ਡਿਨਰ ਮੀਟਿੰਗ ਦੌਰਾਨ ਮਜ਼ਾਕ ਵਿੱਚ ਕਿਹਾ, ਕੈਨੇਡਾ ਅਮਰੀਕਾ ਵਿੱਚ 51ਵੇਂ ਰਾਜ ਵਜੋਂ ਸ਼ਾਮਲ ਹੋ ਸਕਦਾ ਹੈ। ਕੰਜ਼ਰਵੇਟਿਵ ਕੇਬਲ ਨੈਟਵਰਕ ਨੇ ਕਿਹਾ ਕਿ ਰਾਸ਼ਟਰਪਤੀ ਚੋਣ ਵਾਲੇ ਨੇ ਪ੍ਰਧਾਨ ਮੰਤਰੀ ਦੇ ਜਵਾਬ ਵਿੱਚ ਇਹ ਟਿੱਪਣੀ ਕੀਤੀ ਹੈ। ਮਿਸਟਰ ਟਰੰਪ ਨੇ ਸਾਰੇ ਕੈਨੇਡੀਅਨ ਖਰੀਦਦਾਰੀਆਂ ਦੇ ਉੱਪਰ ਜਿੱਥੇ 25% ਟੈਰਿਫ ਦਾ ਵਾਧਾ ਕੈਨੇਡੀਅਨ ਆਰਥਿਕਤਾ ਨੂੰ ਬੁਰੀ ਤਰ੍ਹਾਂ ਮਾਰ ਦੇਵੇਗਾ। ਫੋਕਸ ਨਿਊਜ਼ ਨੇ ਜਿੱਥੇ ਮਿਸਟਰ ਟਰੰਪ ਦੇ ਹਵਾਲੇ ਨਾਲ ਕਿਹਾ ਕਿ ਜੇਕਰ ਕੈਨੇਡਾ ਅਮਰੀਕਾ ਨੂੰ 100 ਬਿਲੀਅਨ ਡਾਲਰ ਪ੍ਰਤੀ ਸਾਲ ਦੀ ਕਮਾਈ ਕੀਤੇ ਬਿਨਾਂ ਨਹੀਂ ਬਚਾ ਸਕਦਾ, ਤਾਂ ਕੈਨੇਡਾ 51ਵਾਂ ਰਾਜ ਬਣ ਸਕਦਾ ਹੈ। ਫੋਕਸ ਨੇ ਇਮੇਜ ਤੇ ਮੌਜੂਦ ਦੋ ਬੇਨਾਮ ਸਰੋਤਾਂ ਦਾ ਹਵਾਲਾ ਦਿੰਦੇ ਹੋਏ ਇਹ ਗੱਲ ਆਖੀ ਹੈ। ਮਿਸਟਰ ਟਰੂਡੋ ਅਤੇ ਹੋਰ ਲੋਕ ਘਬਰਾਹਟ ਦੇ ਨਾਲ ਹੱਸੇ। ਨੈਟਵਰਕ ਨੇ ਕਿਹਾ ਹੈ ਕਿ ਇਸ ਤੋਂ ਪਹਿਲਾਂ ਕਿ ਮਿਸਟਰ ਟਰੰਪ ਨੇ ਮਿਸਟਰ ਟਰੂਡੋ ਨੂੰ ਕਿਹਾ ਕਿ ਭਾਵੇਂ ਕਿ ਅਨਿਕਸ਼ਨ ਮਿਸਟਰ ਟਰੂਡੋ ਨੂੰ ਪ੍ਰਧਾਨ ਮੰਤਰੀ ਦਾ ਅਹੁਦਾ ਗਵਾ ਦੇਵੇ, ਉਹ ਅਜੇ ਵੀ ਗਵਰਨਰ ਦੇ ਰੂਪ ਵਿੱਚ ਜਾਰੀ ਰਹਿ ਸਕਦਾ ਹੈ। ਜਦੋਂ ਕਿਸੇ ਨੇ ਦੱਸਿਆ ਕਿ ਕੈਨੇਡਾ ਇੱਕ ਬਹੁਤ ਉਦਾਰਵਾਦੀ ਰਾਜ ਹੋਵੇਗਾ ਅਤੇ ਮਿਸਟਰ ਟਰੰਪ ਨੇ ਕੈਨੇਡਾ ਦੇ ਵਧੇਰੇ ਉਦਾਰਵਾਦੀ ਅਤੇ ਵਧੇਰੇ ਰੂੜੀਵਾਦੀ ਹਿੱਸਿਆਂ ਨੂੰ ਵਧੇਰੇ ਵੱਖਰੇ ਤੌਰ ਤੇ ਸਵੀਕਾਰ ਕਰਦੇ ਹੋਏ ਇਸ ਨੂੰ ਦੋ ਹਿੱਸਿਆਂ ਵਿੱਚ ਵੰਡਣ ਦਾ ਸੁਝਾਅ ਦਿੱਤਾ। ਫੋਕਸ ਰਿਪੋਰਟ ਨੇ ਇਹ ਗੱਲ ਆਖੀ ਹੈ। ਮੰਗਲਵਾਰ ਸਵੇਰੇ ਨਾ ਤਾਂ ਸ਼੍ਰੀਮਾਨ ਟਰੰਪ ਦੀ ਪਰਿਵਰਤਨ ਟੀਮ ਅਤੇ ਨਾ ਹੀ ਪ੍ਰਧਾਨ ਮੰਤਰੀ ਦਫ਼ਤਰ ਨੇ ਤੁਰੰਤ ਟਿੱਪਣੀਆਂ ਲਈ ਬੇਨਤੀਆਂ ਦਾ ਜਵਾਬ ਦਿੱਤਾ। ਅਜਿਹਾ ਵਿਅੰਗ ਉਸ ਨਾਲ ਮੇਲ ਖਾਂਦਾ ਹੈ ਜਿਵੇਂ ਮਿਸਟਰ ਟਰੰਪ ਨੇ ਕੈਨੇਡਾ ਨਾਲ ਵਪਾਰ ਨੂੰ ਲੰਮੇ ਸਮੇਂ ਤੋਂ ਦੇਖਿਆ ਅਤੇ ਨਾਲ ਹੀ ਸ਼੍ਰੀ ਟਰੂਡੋ ਦੇ ਨਾਲ ਅਸੀਂ ਕਈ ਵਾਰ ਅਭਿਲਾਸ਼ੀ ਅਤੇ ਉਹਨਾਂ ਦੇ ਇਤਿਹਾਸ ਨਾਲ ਵੀ ਜੁੜੇ ਹਾਂ। ਚੁਣੇ ਗਏ ਰਾਸ਼ਟਰਪਤੀ ਅਮਰੀਕੀ ਵਪਾਰ ਘਾਟੇ ਤੇ ਮਸ਼ਹੂਰ ਹਨ ਅਤੇ ਦੇਸ਼ ਹਰ ਸਾਲ ਨਿਰਯਾਤ ਨਾਲੋਂ ਕਿੰਨਾ ਕੁ ਜ਼ਿਆਦਾ ਦਰਾਮਦ ਕਰਦਾ ਹੈ, ਇਸ ਨੂੰ ਵੀ ਉਹਨਾਂ ਆਰਥਿਕਤਾ ਸਫਲਤਾ ਦਾ ਜਿੱਥੇ ਸਕੋਰ ਕਾਰਡ ਵਜੋਂ ਦੇਖਿਆ ਜਾ ਰਿਹਾ। ਸੰਯੁਕਤ ਰਾਜ ਦੇ ਵਪਾਰ ਪ੍ਰਤੀਨਿਧੀ ਦੇ ਦਫ਼ਤਰ ਦੇ ਅਨੁਸਾਰ 2022 ਵਿੱਚ ਕੈਨੇਡਾ ਦੇ ਨਾਲ ਅਮਰੀਕਾ ਦੇ ਵਪਾਰ ਘਾਟਾ ਪਿਛਲੇ ਸਾਲ, ਜਿਸ ਨੇ ਉਸ ਨੂੰ ਅੰਸ਼ਕ ਪ੍ਰਕਾਸ਼ਿਤ ਕੀਤੇ ਸਮੁੱਚੇ ਵਪਾਰ ਵਿੱਚ US dollar 908.9 billion ਦੇ ਮੁਕਾਬਲੇ US 53 billion ਸੀ। ਸਿਰਫ ਵਸਤੂਆਂ ਦੇ ਵਪਾਰ ਤੇ ਨਜ਼ਰ ਮਾਰੀਏ ਤਾਂ ਉਸ ਸਾਲ ਅਮਰੀਕਾ ਦਾ ਕੈਨੇਡਾ ਨਾਲ ਵਪਾਰਕ ਘਾਟਾ ਜਿੱਥੇ US 80.1 billion dollar ਸੀ। ਕੈਨੇਡਾ ਨਾਲ ਅਮਰੀਕਾ ਦਾ ਵਪਾਰ ਘਾਟਾ ਵੱਡੇ ਪੱਧਰ ਤੇ ਕੱਚੇ ਤੇਲ ਦੇ ਨਾਲ ਜੁੜਿਆ ਹੋਇਆ। ਅਮਰੀਕਾ ਦੇ ਪਿਛਲੇ ਸਾਲ ਕੈਨੇਡਾ ਤੋਂ 1.6 ਬਿਲੀਅਨ ਬੈਰਲ ਤੋਂ ਦਰਾਮਦ ਕੀਤੇ ਗਏ ਕੁੱਲ ਕੱਚੇ ਤੇਲ ਦੇ ਆਯਾਤ ਦੇ ਅੱਧੇ ਤੋਂ ਵੀ ਜ਼ਿਆਦਾ ਹੈ।
ਬਹੁਤ ਸਾਰੇ ਅਰਥਸ਼ਾਸਤਰੀ ਵਪਾਰ ਘਾਟੇ ਨੂੰ ਜ਼ਰੂਰਤ ਤੌਰ ਤੇ ਇੱਕ ਸਮੱਸਿਆ ਨਹੀਂ ਸਮਝਦੇ, ਇੱਕ ਦਲੀਲ ਦਿੰਦੇ ਹੋਏ ਕਿ ਆਰਥਿਕ ਵਿਕਾਸ ਮਾਪਦੰਡ ਜੋ ਮਹੱਤਵਪੂਰਨ ਹੈ। ਮਿਸਟਰ ਟਰੰਪ ਹਾਲਾਂਕਿ ਸੰਕੇਤ ਦਿੰਦੇ ਨੇ ਕਿ ਉਹ ਅਮਰੀਕਾ ਨੂੰ ਅਜਿਹੇ ਸਮੇਂ ਵਿੱਚ ਵਾਪਸ ਕਰਨਾ ਚਾਹੁੰਦੇ ਨੇ ਜੋ ਉਸਨੇ ਆਪਣੀਆਂ ਚੀਜ਼ਾਂ ਦਾ ਜ਼ਿਆਦਾ ਉਤਪਾਦਨ ਕੀਤਾ ਅਤੇ ਘੱਟ ਆਯਾਤ ਕੀਤਾ। ਜੇਕਰ ਮਿਸਟਰ ਟਰੰਪ ਕੈਨੇਡਾ ਦੇ ਨਾਲ-ਨਾਲ ਆਪਣੇ ਦੇਸ਼ ਦੇ ਵਪਾਰ ਘਾਟੇ ਤੇ ਦਬਾਅ ਪਾਉਣਾ ਜਾਰੀ ਰੱਖਦੇ ਨੇ, ਤਾਂ ਇਹ ਇਸ ਗੱਲ ਦੀ ਸ਼ੁਰੂਆਤੀ ਸੰਕੇਤ ਹੋ ਸਕਦਾ ਹੈ ਉਹ ਅਮਰੀਕਾ ਮੈਕਸੀਕੋ ਕੈਨੇਡਾ ਸਮਝੌਤੇ ਤੇ ਮੁੜ ਗੱਲਬਾਤ ਵਿੱਚ ਭਾਲਣਗੇ। ਚੁਣੇ ਗਏ ਰਾਸ਼ਟਰਪਤੀ ਨੇ ਪਹਿਲਾਂ ਹੀ ਉਸ ਸਮਝੌਤੇ ਤੇ ਮੁੜ ਗੱਲਬਾਤ ਕਰਨ ਦਾ ਦਾਅਵਾ ਕੀਤਾ ਹੈ ਜੋ ਮਹਾਦੀਪੀ ਵਪਾਰ ਨੂੰ ਨਿਰੰਤਰ ਕਰਦਾ ਹੈ, ਜਦੋਂ ਇਹ 2026 ਵਿੱਚ ਸਮੀਖਿਆ ਲਈ ਆਉਂਦਾ। ਆਪਣੇ ਪਿਛਲੇ ਰਾਸ਼ਟਰਪਤੀ ਕਾਰਜਕਾਲ ਦੌਰਾਨ ਸ਼੍ਰੀਮਾਨ ਟਰੰਪ ਨੇ ਨਿਯਮਤ ਤੌਰ ਤੇ ਕੈਨੇਡਾ ਨੂੰ ਵਪਾਰ ਅਤੇ ਅਮਰੀਕਾ ਦਾ ਲਾਭ ਲਿਆ ਵਜੋਂ ਦਰਸਾਇਆ ਤੇ ਹੋਰ ਚੀਜ਼ਾਂ ਦੇ ਨਾਲ-ਨਾਲ ਉਸਨੇ ਡੇਅਰੀ ਅਤੇ ਆਂਡਿਆਂ ਲਈ ਕੈਨੇਡਾ ਦੀ ਸੁਰੱਖਿਆ ਸਪਲਾਈ ਪ੍ਰਬੰਧਨ ਪ੍ਰਣਾਲੀ ਨੂੰ ਵਾਰ-ਵਾਰ ਸ਼ਿਕਾਇਤ ਕੀਤੀ, ਜੋ ਵਿਦੇਸ਼ੀ ਉਤਪਾਦਕਾਂ ਨੂੰ ਬਾਹਰ ਰੱਖਣ ਲਈ 300% ਤੱਕ ਦੇ ਟੈਰਿਫ ਦੀ ਵਰਤੋਂ ਕਰਦੀ ਹੈ। ਅਸੀਂ ਇੱਕ ਸਾਲ ਦੇ ਨਾਲ ਇਸ ਤਰ੍ਹਾਂ ਪੈਸਾ ਗਵਾਉਣਾ ਜਾਰੀ ਰੱਖ ਸਕਦੇ ਹਾਂ। ਅਸੀਂ ਕੈਨੇਡਾ ਦੇ ਨਾਲ ਬਹੁਤ ਕੁਝ ਗਵਾ ਦਿੱਤਾ ਹੈ। ਉਸ ਨੇ 2018 ਵਿੱਚ ਉੱਤਰੀ ਅਮਰੀਕਾ ਦੇ ਵਪਾਰ ਮੁਕਤ ਸਮਝੌਤੇ ਨੂੰ ਮੁੜ ਗੱਲਬਾਤ ਦੌਰਾਨ ਕਿਹਾ ਕਿ ਆਖਰਕਾਰ USMCA ਵੱਲ ਲੈ ਕੇ ਜਾ ਰਿਹਾ। ਮਿਸਟਰ ਟਰੰਪ ਨੇ ਸੰਕੇਤ ਦਿੱਤਾ ਕਿ ਉਹ ਖਾਸ ਤੌਰ ਤੇ ਅਸੰਤੁਸ਼ਟ ਨੇ ਕਿ USCMA ਨੇ ਅਮਰੀਕਾ ਵਿੱਚ ਓਨੀਆਂ ਨਵੀਆਂ ਆਟੋ ਮੇਕਿੰਗ ਨੌਕਰੀਆਂ ਨਹੀਂ ਦਿੱਤੀਆਂ ਜਿੰਨੀਆਂ ਉਸ ਨੇ ਉਮੀਦ ਕੀਤੀਆਂ ਸੀ। ਉਸ ਨੇ ਮੈਕਸੀਕੋ ਤੇ ਚੀਨੀ ਆਟੋ ਪਾਰਟਸ ਲਈ ਅਮਰੀਕੀ ਬਾਜ਼ਾਰ ਦੇ ਪਿਛਲੇ ਦਰਵਾਜ਼ਿਆਂ ਵਜੋਂ ਸਥਾਪਿਤ ਕਰਨ ਦਾ ਦੋਸ਼ ਲਗਾਇਆ। ਚੁਣੇ ਗਏ ਰਾਸ਼ਟਰਪਤੀ ਨੇ ਪਿਛਲੇ ਹਫ਼ਤੇ ਕੈਨੇਡਾ ਤੇ ਮੈਕਸੀਕੋ ਦੇ ਸਾਰੇ ਉਤਪਾਦਕਾਂ ਤੇ 25% ਦੀ ਟੈਰਿਫ ਲਾਉਣ ਦਾ ਦਾਅਵਾ ਕੀਤਾ, ਜੇਕਰ ਦੋਵੇਂ ਦੇਸ਼ਾਂ ਨੇ ਅਮਰੀਕਾ ਵਿੱਚ ਪ੍ਰਵਾਸੀ ਅਤੇ ਫੈਂਟਾਨਾਈਲ ਨੂੰ ਅਮਰੀਕਾ ਵਿੱਚ ਦਾਖਲ ਹੋਣ ਤੋਂ ਰੋਕਣ ਲਈ ਕੁਝ ਨਾ ਕੀਤਾ ਤਾਂ। ਮਿਸਟਰ ਟਰੂਡੋ ਨੇ ਮਾਰ-ਏ-ਲਾਗੋ ਮੀਟਿੰਗ ਦੌਰਾਨ ਪਬਲਿਕ ਸੇਫਟੀ ਮੰਤਰੀ ਜਿੱਥੇ ਲੈਬਲੈਕ ਅਤੇ ਕੈਟੀ ਮਿਸਟਰ ਟਰੂਡੋ ਦੇ ਚੀਫ ਆਫ ਸਟਾਫ ਨੇ ਮਿਸਟਰ ਟਰੰਪ ਅਤੇ ਉਹਨਾਂ ਦੇ ਕਈ ਕੈਬਨਿਟ ਪਿਕਸ ਨੂੰ ਦੱਸਿਆ ਉਹ ਹੋਰ ਹੈਲੀਕਾਪਟਰ, ਡਰੋਨਸ ਤੇ ਕਰਮਚਾਰੀਆਂ ਨੂੰ ਸਰਹੱਦ ਦੇ ਉੱਪਰ ਤਾਇਨਾਤ ਕਰਨਗੇ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਵਿੱਚ ਕੈਨੇਡਾ ਤੇ ਅਮਰੀਕਾ ਦੇ ਸੰਬੰਧ ਕਿੰਨੇ ਕੁ ਹੋਰ ਵਧੀਆ ਸੁਧਰਦੇ ਨੇ ਜਾਂ ਫਿਰ ਕਿੰਨੇ ਕੁ ਆਉਣ ਵਾਲੇ ਦਿਨਾਂ 'ਚ ਇਹ ਵਪਾਰ ਦੇ ਨਾਲ ਜੁੜੇ ਹੋਏ ਪ੍ਰੋਬਲਮ ਕ੍ਰੀਏਟ ਹੁੰਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।